ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, ਉੱਨੀ ਸੌ ਛਿਹੱਤਰ ਸੱਤਰ ਦਾ ਦੱਸ ਰਿਹਾ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਕਰਿਆ, ਇੱਧਰ ਆ ਰੋੜੇ ਤੇ ਕਰਿਆ, ਇੱਧਰ ਆ ਰੋੜੇ ਤੇ
ਮਕਾਨ ਬਣਿਆ ਹੋਇਆ ਤੁਸੀਂ ਕੋਈ ਥੋੜੀ ਕੋਈ ਸਾਈ ਦੀ ਤੁਸੀਂ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਹੁੰਦਾ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ।
ਦੋਸਤੋ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਬੰਦਾ ਦੇਖੋ ਮਿੰਤਾ ਤਰਲੇ ਕਰਦਾ ਨਜ਼ਰ ਆ ਰਿਹਾ ਹੈ। ਬੁਲਡੋਜ਼ਰ ਦੀ ਕਾਰਵਾਈ ਹੈ ਜਦੋਂ ਉਹਦੇ ਘਰ ਤੇ ਹੋਣ ਜਾ ਰਹੀ ਹੈ, ਸੋ ਘਰ ਤੋੜਿਆ ਜਾ ਰਿਹਾ ਹੈ ਅਫਸਰਾਂ ਵੱਲੋਂ। ਲੇਕਿਨ ਮੌਕੇ ਤੇ ਇਹ ਤਸਵੀਰਾਂ ਜੋ ਕੁਝ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ। ਇਹ ਤਸਵੀਰਾਂ ਇੰਟਰਨੈਟ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿੱਥੇ ਕਿ ਬੰਦਾ ਦੇਖੋ ਅਫਸਰਾਂ ਦੇ ਅੱਗੇ ਹੱਥ ਜੋੜਦਾ ਹੋਇਆ, ਮਿੰਤਾ ਤਰਲੇ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਮਕਾਨ ਨੂੰ ਨਾ ਤੋੜੋ। ਸੋ ਅ, ਬੁਲਡੋਜ਼ਰ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ, ਜਿਸ ਤੋਂ ਬਾਅਦ ਅੱਗੇ ਤਸਵੀਰਾਂ ਜੋ ਕੁਝ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਦੇਖ ਕੇ ਹਰ ਕੋਈ ਹੈਰਾਨ ਹੋ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਦੇਖੋ ਅ, ਬੁਲਡੋਜ਼ਰ ਜੇਸੀਬੀ ਲੱਗੀ ਹੁੰਦੀ ਹੈ ਮਕਾਨ ਤੋੜਨ ਲਈ, ਲੇਕਿਨ ਬੰਦਾ ਜੇਸੀਬੀ ਵਾਲੇ ਦੇ ਅੱਗੇ ਵੀ ਹੱਥ ਜੋੜਦਾ ਨਜ਼ਰ ਆ ਰਿਹਾ ਹੈ ਕਿ ਨਾ ਤੋੜੋ। ਲੇਕਿਨ ਅੱਗੇ ਤਸਵੀਰਾਂ ਜੋ ਕੁਝ ਤੁਸੀਂ ਦੇਖਣ ਜਾ ਰਹੇ ਹੋ, ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਵੀਡੀਓ ਦੇ ਨੀਚੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਹੁਣ ਦੇਖੋ ਇਹ ਪੂਰੀ ਵੀਡੀਓ।
ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, ਉੱਨੀ ਸੌ ਛਿਹੱਤਰ ਸੱਤਰ ਦਾ ਦੱਸ ਰਿਹਾ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਕਰਿਆ, ਇੱਧਰ ਆ ਰੋੜੇ ਤੇ ਕਰਿਆ, ਇੱਧਰ ਆ ਰੋੜੇ ਤੇ
ਮਕਾਨ ਬਣਿਆ ਹੋਇਆ ਤੁਸੀਂ ਕੋਈ ਥੋੜੀ ਕੋਈ ਸਾਈ ਦੀ ਤੁਸੀਂ ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੁਹਾਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ। ਕੀ ਕਰਦੀ ਹੁੰਦਾ ਉਹ ਕਹਿੰਦਾ ਉਹ ਬੰਦ ਕਰੋ, ਬੰਦ ਕਰੋ, ਉਹ ਨਾ ਕਰੋ ਇਹਨਾਂ ਨੇ, ਉਹ ਨਾ ਕਰੋ, ਉਹ ਨਾ।
ਇਹ ਪੁਰਾਣਾ ਬਣਿਆ ਕਹਿੰਦੇ।
ਨਾ ਕਰੋ। ਬਹੁਤ ਹੋ ਗਿਆ ਸਰ, ਬਹੁਤ ਹੋ ਗਈ ਹੈ, ਬਹੁਤ ਹੋ ਗਈ ਜੀ।
ਸਰ, ਉੱਨੀ ਸੌ ਛਿਹੱਤਰ ਸੱਤਰ ਦਾ ਦੱਸ ਰਿਹਾ ਬਣਿਆ ਹੋਇਆ ਇਹ। ਇੱਧਰ ਆ ਜੀ, ਰੋੜੇ ਤੇ ਗਰੇ ਆ, ਇੱਧਰ ਆ ਰੋੜੇ ਤੇ ਗਰੇ, ਇੱਧਰ ਆ ਰੋੜੇ ਤੇ ਗਰੇ।
ਮਕਾਨ ਬਣਿਆ ਹੋਇਆ ਤੁਸੀਂ ਕੋਈ ਥੋੜੀ ਰਿਕੁਐਸਟ ਕਰ ਕੇ ਰਿਕੁਐਸਟ ਕੀਤੀ, ਇਲਾਕੇ ਵੱਲੋਂ ਮੈਂ ਰਿਕੁਐਸਟ ਕਰ ਰਿਹਾ ਤੈਨੂੰ, ਬੰਦ ਕਰੋ ਜੀ, ਬੰਦ ਕਰੋ, ਬੰਦ ਕਰ ਦੋ।